ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari punjabdi channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਪਸ਼ਮੀਨੇ ਦੇ ਸੂਟ ਦੇ ਉੱਤੇ ਬਹੁਤ ਸੋਹਣਾ ਜਿਹੜਾ ਡਿਜ਼ਾਈਨ ਆ ਬਣਾਉਣਾ ਦੱਸਾਂਗੇ, ਬਿਲਕੁਲ ਹੀ ਸਿੰਪਲ ਹੈ। ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਦੇਖੋ, ਜਿਹੜੀ ਆਪਾਂ ਇਹ ਵਾਲੀਆਂ ਲਾਈਨਾਂ ਲਗਾਈਆਂ ਨੇ, ਇਹ ਆਪਾਂ ਐਂਕਰ ਥ੍ਰੈਡ ਨਾਲ ਲਗਾਈਆਂ ਨੇ। ਦੇਖੋ, ਬਿਲਕੁਲ ਤੁਹਾਨੂੰ ਈਜ਼ੀ ਟ੍ਰਿਕ ਦੱਸਦੇ ਹਾਂ। ਇਹ ਮਤਲਬ ਜੇ ਆਪਾਂ ਹੱਥ ਨਾਲ ਇਹ ਟਾਂਕੇ ਲਗਾਉਂਦੇ ਆ ਤਾਂ ਟਾਈਮ ਲੱਗਦਾ ਆ, ਇਹਨੂੰ ਆਪਾਂ ਐਂਕਰ ਥ੍ਰੈਡ ਨਾਲ ਇਹ ਸਾਰੀਆਂ ਆਪਾਂ ਜਿਹੜੀ ਇਹ ਲਾਈਨਾਂ ਲਗਾਈਆਂ ਨੇ, ਸਾਰੀਆਂ ਆਪਾਂ ਮਸ਼ੀਨ ਨਾਲ ਹੀ ਲਗਾਈਆਂ ਨੇ। ਫਿਰਕੀ ਦੇ ਵਿੱਚ ਐਂਕਰ ਥ੍ਰੈਡ ਭਰ ਕੇ ਨੀਚੇ ਵਾਲੀ ਸਾਈਡ ਉਹਦੇ ਨਾਲ ਆਪਾਂ ਜਿਹੜੀਆਂ ਇਹ ਲਾਈਨਾਂ ਨੇ ਉਹ ਲਗਾ ਲਈਆਂ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਦੇਖੋ ਕੀ ਕਰਨਾ ਆ, ਜਿਹੜੀ ਆਪਣੀ ਇਹ ਉੱਪਰਲੀ ਲਾਈਨ ਆ, ਜਿੱਥੇ ਜਿੱਥੇ ਆਪਣੇ ਆਪਣੇ ਕ੍ਰੋਸ ਵਾਲੇ ਕਾਰਨਰ ਬਣੇ ਹੋਏ ਨੇ, ਇਹਨਾਂ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਨੇ ਜਿਹੜੇ ਉਹ ਛੋਟੇ ਛੋਟੇ ਫਲਾਵਰ ਨੇ ਜਿਹੜੇ ਉਹ ਬਣਾ ਲਾਂਗੇ। ਬਹੁਤ ਸੋਹਣਾ ਤੇ ਸਿੰਪਲ ਜਿਹਾ ਡਿਜ਼ਾਈਨ ਹੈ, ਤੁਸੀਂ ਜਿਵੇਂ ਮਰਜ਼ੀ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਬਹੁਤ ਸਿੰਪਲ ਆ ਟਾਂਕਾ ਜਿਹੜਾ ਇਹ ਆਪਣਾ ਯੂਨੀਕ ਜਿਹਾ ਡਿਜ਼ਾਈਨ ਹੈ। ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ ਵੀ ਇਹਨੂੰ ਆਪਾਂ ਕਿੱਦਾਂ ਕਿੱਦਾਂ ਹੈ ਜਿਹੜਾ ਇਹ ਆਪਣੇ ਬਾਕਸ ਬਣਾਏ ਨੇ ਆਪਾਂ ਨੂੰ ਡੈਕੋਰੇਟ ਕਰ ਸਕਦੇ ਹਾਂ ਕਿਸ ਤਰੀਕੇ ਨਾਲ। ਹਾਂਜੀ ਦੇਖੋ, ਹੁਣ ਐਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਨੂੰ ਆ ਜਿਹੜਾ ਇੱਦਾਂ ਇੱਦਾਂ ਆ ਜਿਹੜੀ ਆਪਾਂ ਇਹ ਪੱਤੀ ਬਣਾ ਲਈ ਆ। ਹੁਣ ਇਸੇ ਤਰੀਕੇ ਨਾਲ ਆਪਾਂ ਸਾਰੀ ਲਾਈਨ ਦੇ ਉੱਤੇ ਨੇ ਜਿਹੜੀਆਂ ਇੱਦਾਂ ਪੱਤੀਆਂ ਨੇ ਜਿਹੜੀਆਂ ਉਹ ਬਣਾ ਲਾਂਗੇ, ਛੋਟੇ ਛੋਟੇ ਫਲਾਵਰ। ਆਹ ਵਾਲੇ ਵਿਚਲੇ ਬਾਕਸ ਨੇ ਹਨਾ, ਇਹਨਾਂ ਦੇ ਵਿੱਚ ਆਪਾਂ ਇੱਦਾਂ ਛੋਟੀ ਛੋਟੀਆਂ ਇਸ ਤਰੀਕੇ ਨਾਲ ਗੰਢਾਂ ਨੇ ਜਿਹੜੀਆਂ ਉਹ ਡਿਜ਼ਾਈਨ ਆ ਜਿਹੜਾ ਦੇ ਦਾਂਗੇ ਇੱਦਾਂ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਸਾਰੇ ਪਾਰਟ ਨੇ ਇਹਦੇ ਇੱਦਾਂ ਇਹਨੂੰ ਫਿਲ ਕਰ ਲਾਂਗੇ। ਹਾਂਜੀ ਦੇਖੋ, ਇਸ ਤਰੀਕੇ ਨਾਲ ਜਿਹੜਾ ਆਪਣਾ ਇਹ ਡਿਜ਼ਾਈਨ ਹੈ। ਹਾਂਜੀ ਦੇਖੋ, ਐਸੇ ਤਰੀਕੇ ਨਾਲ ਜਿਹੜਾ ਆਪਾਂ ਸਾਰਿਆਂ ਦੇ ਵਿੱਚ ਐ ਛੋਟੀ ਛੋਟੀਆਂ ਨੋਟਸ ਲਗਾ ਦਾਂਗੇ। ਇਹ ਮਤਲਬ ਸਾਰਾ ਇੱਦਾਂ ਹਲਕੇ ਹਲਕੇ ਉਹਦੇ ਨਾਲ ਆਪਾਂ ਇਹਨੂੰ ਜਿਹੜਾ ਫਿਲ ਕਰ ਦਾਂਗੇ। ਇਹ ਜਿਹੜਾ ਡਿਜ਼ਾਈਨ ਹੈ ਇਹ ਆਪਣਾ ਹੈਗਾ ਬਾਹਾਂ ਦਾ ਡਿਜ਼ਾਈਨ। ਆਪਾਂ ਤੁਹਾਨੂੰ ਸ਼ਰਟ ਦਾ ਡਿਜ਼ਾਈਨ ਵੀ ਦਿਖਾ ਦਿੰਦੇ ਹਾਂ ਕਿ ਆਪਾਂ ਕਿੱਦਾਂ ਜਿਹੜਾ ਉਹ ਡਰਾ ਕੀਤਾ ਹੋਇਆ। ਦੇਖੋ, ਇਸ ਤਰੀਕੇ ਨਾਲ ਆ ਜਿਹੜਾ ਆਪਣਾ ਇਹ ਸ਼ਰਟ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਬਣਾਇਆ ਹੋਇਆ ਆ। ਇਹ ਹਜੇ ਆਪਣਾ ਇਹਨੂੰ ਇਗਨੋਰ ਕਰਿਓ, ਇਹ ਹਜੇ ਆਪਾਂ ਮਤਲਬ ਇਹਨੂੰ ਫਿਨਿਸ਼ਿੰਗ ਦੇਣੀ ਹੈ ਇੱਥੇ ਇਹ ਚੀਜ਼ਾਂ ਨੂੰ। ਇਸੇ ਤਰੀਕੇ ਨਾਲ ਦੇਖੋ ਹੁਣ ਜਿੱਦਾਂ ਆਪਾਂ ਬਾਹਾਂ ਦੇ ਉੱਤੇ ਆਲੇ ਦੁਆਲੇ ਇਹ ਸਾਰੀ ਚੀਜ਼ ਆ ਜਿਹੜੀ ਆਪਾਂ ਐਦਾਂ ਇਹ ਛੋਟੇ ਛੋਟੇ ਫਲਾਵਰਾਂ ਨਾਲ ਆਪਾਂ ਜਿਹੜਾ ਇਹਨੂੰ ਫਿਲ ਕਰਾਂਗੇ ਆਲੇ ਦੁਆਲੇ ਤੋਂ। ਇਹ ਜਿਹੜਾ ਡਿਜ਼ਾਈਨ ਹੈ ਇਹ ਬਿਲਕੁਲ ਸੈਂਟਰ ਦੇ ਵਿੱਚ ਆ ਜਿਹੜਾ ਆਪਾਂ ਬਣਾਇਆ ਆ। ਜਿਹੜੇ ਇਹਦੇ ਵਿੱਚ ਛੋਟੇ ਛੋਟੇ ਬਾਕਸ ਨੇ, ਇਹਨਾਂ ਨੂੰ ਆਪਾਂ ਉਹੀ ਛੋਟੇ ਛੋਟੇ ਨੋਟਸ ਨਾਲ ਜਿਹੜਾ ਆਪਾਂ ਫਿਲ ਕਰ ਦਾਂਗੇ ਸਾਰੇ ਨੂੰ। ਜਦੋਂ ਵੀ ਆਪਣਾ ਇਹ ਡਿਜ਼ਾਈਨ ਹੈ ਜਿਹੜਾ ਕੰਪਲੀਟ ਹੋ ਗਿਆ, ਆਪਾਂ ਇਹਦੀ ਫੁੱਲ ਵੀਡੀਓ ਜਿਹੜੀ ਉਹ ਵੀ ਪਾਵਾਂਗੇ। ਹਾਂਜੀ, ਤੁਹਾਨੂੰ ਸਾਡਾ ਡਿਜ਼ਾਈਨ ਹੈ ਜਿਹੜਾ ਉਹ ਕਿਸ ਤਰ੍ਹਾਂ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you.